ਲਓ ਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ। ਮਾਣੋ ਆਨੰਦ, ਵਗਦੀ ਹੋਈ ਚੰਦਰਾ ਰਿਵਰ, ਚੰਦਰਾ ਨਦੀ। ਤੇ ਆਲੇ ਦੁਆਲੇ ਦਾ ਵੀ ਆਨੰਦ ਮਾਣ ਲਓ। ਤੇ ਜਿਹੜੇ ਆਪਣੇ ਭੈਣ ਭਰਾ ਜੁੜੇ ਆ, ਉਹਨਾਂ ਨੂੰ ਪਤਾ ਹੀ ਆ, ਆਪਾਂ ਰਾਤ ਆ BRO ਦੀ ਜਿਹੜੀ ਲੇਬਰ ਆ, ਉਹਨਾਂ ਦਾ ਕੈਂਪ ਸੀਗਾ। ਤੇ ਇੱਧਰ ਆ ਵੱਖਰੇ ਵੱਖਰੇ ਆ, ਵੈਸੇ ਨੇਪਾਲ ਤੋਂ ਵੀ ਆ ਬੰਦੇ, ਹੋਰ ਸਟੇਟਾਂ ਤੋਂ ਵੀ ਆ। ਤੇ ਜਿਹੜੇ ਆਹ ਦੋ ਕੈਂਪ ਤੁਹਾਨੂੰ ਦੀਂਹਦੇ ਆ, ਵਾਈਟ ਤੇ ਨੀਲਾ, ਤੇ ਬਾਕੀ ਇੱਧਰਲੇ
ਇਹ ਆਪਣੇ ਜੰਮੂ ਵਾਲੇ ਭਰਾ ਬਾਈਆਂ ਦੇ ਆ।
ਤੇ ਇਹਨਾਂ ਨੇ ਆਪਾਂ ਨੂੰ ਟੈਂਟ ਲਾਉਣ ਲਈ ਕਹਿ ਤਾ ਸੀ, ਇੱਥੇ ਲਾ ਲਓ। ਤੇ ਰਾਤੀ ਰੋਟੀ ਪਾਣੀ ਵੀ ਇਹਨਾਂ ਨੇ ਖਿਲਾਤਾ ਸੀਗਾ, ਕਹਿੰਦੇ ਬਾਈ ਸਾਡੇ ਕੋਲ ਖਾਣਾ। ਤੇ ਆਪਾਂ ਕਿਹਾ ਜ਼ਰੂਰ। ਤੇ ਰਾਤੀ ਇਹਨਾਂ ਕੋਲੇ ਖਾਧਾ ਸੀਗਾ। ਤੇ ਸਮਾਨ ਦਿੱਤਾ ਹੁਣ ਕਰੀਏ ਇਕੱਠਾ। ਤੇ ਘੋੜਾ ਤੂਫਾਨ ਆਪਾਂ ਲੰਮਾ ਪਾ ਦਿੱਤਾ ਸੀ, ਰਾਤੀ ਹਵਾ ਬਹੁਤ ਚੱਲਦੀ ਸੀਗੀ। ਤੇ ਮੈਂ ਕਿਹਾ ਕਿਤੇ ਹੋਰ ਨਾ ਹਵਾ ਦੇ ਨਾਲ ਡਿੱਗ ਪਵੇ ਤੇ ਕੁਛ ਟੁੱਟ ਜਾਵੇ, ਇੱਧਰੋਂ ਤਾਂ ਮਿਲਣਾ ਵੀ ਨਹੀਂ ਕੁਛ, ਇਸ ਕਰਕੇ ਲੰਮਾ ਪਾਤਾ ਸੀ। ਹੁਣ ਕਰਦੇ ਆਂ ਰੈਡੀ ਸਾਰਾ ਕੁਛ, ਪਹਿਲਾਂ ਬੁਰਸ਼ ਬੁਰਸ਼ ਕਰ ਲਈਏ ਤੇ ਮੂੰਹ ਹੱਥ ਧੋ ਲਈਏ। ਮੈਂ ਕਿਹਾ ਪਹਿਲਾਂ ਤੁਹਾਨੂੰ ਸਵੇਰੇ ਸਵੇਰੇ ਇੱਕ ਝਾਕਾ ਜਿਹਾ ਮਰਾ ਦਈਏ ਆਲੇ ਦੁਆਲੇ ਦਾ। ਹਾਂਜੀ, ਸਮਾਂ ਸਵੇਰ ਦੇ 8 ਵੱਜ ਗਏ ਆ। ਅੱਜ ਮੈਂ ਕਿਹਾ ਕੋਈ ਚੱਕਰ ਨਹੀਂ ਹੈਗਾ, ਬਾਈਆਂ ਨੇ ਵੀ 7 ਕੁ ਵਜੇ ਉੱਠਣਾ ਸੀਗਾ ਤੇ ਮੈਂ ਕਿਹਾ ਧੰਨਵਾਦ ਕਰਕੇ ਚੱਲਾਂਗੇ, ਕਿਉਂਕਿ ਮੀਂਹ ਪੈਂਦੇ, ਹਵਾ ਚੱਲਦੀ 'ਚ ਆਸਰਾ ਮਿਲ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ। ਤੇ ਜੰਮੂ ਵਾਲੇ ਬਾਈਆਂ ਦਾ, ਲੇਬਰ ਵਾਲਿਆਂ ਦਾ ਧੰਨਵਾਦ ਕੀਤਾ ਆਪਾਂ ਹੁਣ। ਤੇ ਚਾਹ ਪਿਲਾਈ ਉਹਨਾਂ ਨੇ, ਦੇਸੀ ਚਾਹ ਪੱਤੀ ਜੰਮੂ ਦੀ ਤੇ ਲੂਣ ਪਾ ਕੇ, ਸਵਾਦ ਆ ਗਿਆ। ਤੇ ਹੁਣ ਆਪਾਂ ਛਤਰੂ ਆਪਾਂ ਨੂੰ 3-4 ਕੁ ਜਾਂ 5 ਕੁ ਕਿਲੋਮੀਟਰ ਦੇ ਗੇੜ 'ਚ ਉੱਥੇ ਪਹੁੰਚਾਂਗੇ। ਉੱਥੇ ਜਾ ਕੇ ਇੱਕ ਵਾਰੀ ਡੇਰਾ ਲਾਵਾਂਗੇ, ਕੁਛ ਖਾਵਾਂ ਪੀਵਾਂਗੇ। ਤੇ ਪਹਿਲਾਂ ਤਾਂ ਸਾਰਿਆਂ ਨੂੰ, ਜਿੰਨੇ ਭੈਣ ਭਰਾ ਆਪਣੇ, ਮਾਤਾਵਾਂ, ਬਜ਼ੁਰਗ, ਬੱਚੇ, ਸੱਜਣ, ਮਿੱਤਰ, ਬੈਲੀ, ਜਿੰਨੇ ਵੀ ਆਪਣੇ ਯਾਰ ਦੋਸਤ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਆ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਆ ਜਾਓ, ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਜੁੜੇ ਰਹੋ ਸਫ਼ਰਾਂ ਦੇ ਨਾਲ, ਸਫ਼ਰ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਜਾਣਾ। ਅੱਜ ਚਾਅ ਬਹੁਤ ਆ, ਖੁਸ਼ੀ ਬਹੁਤ ਆ, ਇਹ ਸਰਕਟ ਆਪਾਂ ਅੱਜ ਫ਼ਤਿਹ ਕਰ ਲੈਣਾ ਆ। ਉਹ ਰੋਡ ਬਹੁਤ ਗੰਦਾ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਛੱਡਤੀਆਂ ਆਪਾਂ ਲਗਾਮਾਂ ਆਪਣੇ ਘੋੜੇ ਤੂਫਾਨ ਦੀਆਂ। ਤੇ ਹਾਲੇ ਰੋਡ ਆਪਾਂ ਨੂੰ ਇਦਾਂ ਦਾ ਹੀ ਕਿੱਥੇ ਤੱਕ ਮਿਲਣਾ, ਇਹਦਾ ਕੋਈ ਆਪਾਂ ਨੂੰ ਆਈਡੀਆ ਨਹੀਂ ਹੈਗਾ, ਕਿਉਂਕਿ ਇੱਥੇ ਨਾ ਤਾਂ ਨੈੱਟ ਚੱਲਦਾ ਆ, ਨੈਟਵਰਕ ਹੈ ਨਹੀਂਗਾ। ਆਪਾਂ ਨੂੰ ਅੱਜ 2.5 ਦਿਨ ਹੋ ਗਏ ਆ ਨੈਟਵਰਕ ਤੋਂ ਬਾਹਰ। ਤੇ ਨੈਟਵਰਕ ਤਾਂ ਗੱਲ ਕਰਨ ਜੋਗਾ ਵੀ ਹੈ ਨਹੀਂ, ਬਾਕੀ ਗੂਗਲ ਤੇ ਕੋਈ ਸਰਚ ਕਰਨਾ, ਉਹ ਤਾਂ ਛੱਡੇ ਹੀ ਦੋ ਗੱਲਾਂ।
ਤੇ ਇੱਧਰ ਆਪਣੇ ਲੇਬਰ ਜਾਂਦੀ ਹੋਈ। ਹੈਲੋ ਬਾਈ, thank you, ਸ਼ੁਕਰੀਆ। ਤੇ ਪਹੁੰਚਦੇ ਆ ਅੱਜ, ਆਪਣਾ ਸਰਕਟ ਅੱਜ ਫ਼ਤਿਹ ਕਰ ਲੈਣਾ ਆਪਾਂ। ਲੋਕੇਸ਼ਨ ਦੇਖੋ ਕਿੰਨੀ ਸੋਹਣੀ ਬਣਦੀ ਆ, ਆਸਮਾਨ ਬਹੁਤ ਸਾਫ਼ ਹੋਇਆ ਇੱਧਰ। ਆਪਣੇ ਤਾਂ ਪੋਲਿਊਸ਼ਨ ਨੇ ਮੱਤ ਮਾਰੀ ਪਈ ਆ। ਰੋਡ ਖਰਾਬ ਬਹੁਤ ਹੈ, ਵੀਡੀਓ ਬਣਦੀ ਨਹੀਂ ਹੈਗੀ। ਰੋਕ ਕੇ ਸਾਈਕਲ, ਵੀਡੀਓ ਬੰਦ ਕਰਦੇ ਆ, ਛਤਰੂ ਜਾ ਕੇ ਫੇਰ ਬਣਾਉਂਦੇ ਆ ਰੋਕ ਕੇ। ਦੇਖੋ ਤਾਂ ਵੇ ਆਉਂਦਾ ਕਿ ਨਹੀਂ ਪੰਜ ਦੀ ਮੋਟਰ ਜਿੰਨਾ ਪਾਣੀ ਇੱਧਰ ਨੂੰ। ਆਹ ਕੰਮ ਬਹੁਤ ਵਧੀਆ, ਗੱਡੀਆਂ ਵਾਲੇ ਪਾਣੀ ਪੂਣੀ ਮਾਰਨਾ ਹੋਵੇ ਲਿਆ ਕੇ ਥੱਲੇ ਖੜ੍ਹੇ ਕਰ ਦਿੰਦੇ ਆ ਇਹਨਾਂ ਦੇ ਤੇ ਪਾਣੀ ਮਾਰ ਕੇ ਚੱਲ। ਜੇ ਕਿਸੇ ਨੇ ਗਏ ਟੂਰਿਸਟ ਆ ਜਿਹੜੇ ਇੱਧਰ ਨੂੰ ਆਉਂਦੇ, ਚਾਂਦੀ ਚੂੰਦੀ ਖਿਲਾਰੀ ਹੋਵੇ, ਗੱਡੀ ਲਿਬੜੀ ਹੋਵੇ ਤਾਂ ਕੰਮ ਸੌਖਾ ਹੋ ਜਾਂਦਾ ਆ। ਇੱਦਾਂ ਦੇ ਕਹਿੰਦੇ ਹਾਲੇ ਸੜਕ ਤੋਂ ਪਾਣੀ ਵਗਦਾ, ਛੋਟੇ ਛੋਟੇ ਜਿਹੇ ਨਾਲੇ ਆਉਣੇ ਆ ਕਹਿੰਦੇ ਲੋਕਲ ਬੰਦਿਆਂ ਦੇ ਦੱਸਣ ਮੁਤਾਬਕ, ਪਰ ਇਹ ਨੋਰਮਲ ਆ ਕਹਿੰਦੇ ਬਾਈ, ਜਿਹੜੇ ਕੰਮ ਖਤਰੇ ਵਾਲਾ ਸੀਗਾ ਉਹ ਤੂੰ ਲੰਘਿਆ ਆ। ਮੈਂ ਕਿਹਾ ਧੰਨਵਾਦ ਬਾਈ, ਹੌਸਲਾ ਵਧ ਗਿਆ। ਤੇ ਆ ਜਾਓ, ਵੱਧਦੇ ਆ ਸਫ਼ਰ ਵੱਲ। ਛੱਤੜੂ ਪਹੁੰਚ ਗਏ ਆ ਜੀ ਆਪਾਂ। ਦੇਖੋ ਟੈਂਟ ਹੀ ਟੈਂਟ ਲੱਗੇ ਹੋਏ ਆ, ਜਿੱਦਾਂ ਟੈਂਟਾਂ ਦਾ ਪਿੰਡ ਹੁੰਦਾ ਇੱਕ। ਤੇ ਉਹ ਪੁਲ ਆ, ਤੇ ਪੁਲ ਆਪਾਂ ਕ੍ਰਾਸ ਕਰਨਾ ਆ। ਤੇ ਛੱਤੜੂ ਦੇ ਵਿੱਚ ਖਾਸੀਅਤ ਇਹ ਹੈ ਇਹਦੀ ਵੀ ਜਿਹੜਾ ਸੱਚ ਪਾਸ ਆਪਣੇ ਟਰੈਕ ਆ, ਉਹ ਮਨਾਲੀ ਵਾਲੀ ਸਾਈਡ ਤੋਂ ਹੁੰਦਾ ਹੋਇਆ ਸੱਚ ਪਾਸ ਫ਼ਤਿਹ ਕਰਕੇ ਮੁੜ ਕੇ ਐਸੇ ਸਾਈਡ ਤੇ ਉਤਰਦੇ ਆ ਟਰੈਕਰ। ਤੇ ਇਹ ਟਰੈਕ ਜੇ ਆਪਾਂ ਗਲਤ ਨਾ ਹੋਈਏ ਤਾਂ 4 ਤੋਂ 5 ਦਿਨ ਦਾ ਆ ਤੁਰ ਕੇ। ਟਰੈਕ ਦਾ ਮਤਲਬ ਤੁਰ ਕੇ ਹੀ ਹੁੰਦਾ ਆ, ਬਾਹਲਾ ਸਿਆਣਾ ਨਾ ਬਣ ਰੁੜਕੀ ਵਾਲਿਆ, ਪਤਾ ਲੋਕਾਂ ਨੂੰ। ਤੇ ਕੈਂਪਿੰਗ ਸਾਈਟ ਇੱਥੇ ਵਾਧੂ ਆ, ਟੈਂਟ ਵਗੈਰਾ, ਸੋਹਣਾ ਤਾਮ ਝਾਮ ਆ। ਆ ਜਾਓ ਇੱਥੇ ਹੁਣ ਪਹਿਲਾਂ ਕਿਸੇ ਦੁਕਾਨ ਤੇ ਰੁਕਦੇ ਆ, ਕੁਛ ਖਾਂਦੇ ਪੀਂਦੇ ਆ, ਐਨਰਜੀ ਬਣਾਉਂਦੇ ਆ, ਫੇਰ ਘੋੜਾ ਭਜਾਵਾਂਗੇ। ਇੱਧਰ ਘੋੜਾ ਆਪਣਾ ਤੂਫਾਨ ਤੇ ਛਤਰੂ ਢਾਬਾ, ਨਹੀਂ ਚੰਦਰਾ ਢਾਬਾ ਛਤਰੂ, ਚੰਦਰਾ ਨਦੀ ਦੇ ਕੰਢੇ ਤੇ ਵਸਿਆ ਹੋਇਆ ਆ, ਇਸ ਕਰਕੇ ਚੰਦਰਾ ਨਾਲ ਜ਼ਰੂਰ ਲਾ ਦਿੰਦੇ ਆ। ਤੇ ਦੇਖੋ, ਕਹਿ ਨਹੀਂ ਦੇਈਦਾ ਕਈ ਵਾਰੀ ਪਿਆਰ ਨਾਲ, "ਓ ਚੰਦਰਿਆ, ਤੈਂ ਤਾਂ ਸਿਰਾ ਹੀ ਲਾਤਾ।" ਇਦਾਂ ਹੀ ਇਹ ਚੰਦਰਾ ਰਿਵਰ ਵਗ ਰਹੀ ਆ। ਬਹੁਤ ਸੋਹਣਾ ਆਨੰਦਮਈ ਥਾਂ ਆ। ਜੇ ਕਿਤੇ ਮੀਂਹ ਨਾ ਆਉਂਦਾ, ਇੱਥੇ ਰੁਕਣ ਦਾ ਵੀ ਸਵਾਦ ਆ ਜਾਣਾ ਸੀ। ਪਰ ਆਪਣਾ ਕੱਲ੍ਹ ਟਾਰਗੇਟ ਮਨਾਲੀ ਪਹੁੰਚਣ ਦਾ ਸੀ, ਆਪਾਂ ਸਿਰਾ ਹੀ ਸਿਰਾ ਹੀ ਸਿਰਾ ਹੀ ਕਰਾਉਣਾ ਸੀਗਾ। ਐਨਰਜੀ ਬਹੁਤ ਸੀ ਕੱਲ੍ਹ, ਪਤਾ ਨਹੀਂ ਕਿੱਧਰੋਂ ਡਾਊਨਲੋਡ ਹੋ ਗਈ। ਚਲੋ ਹੁਣ ਪਰੌਂਠਾ ਕਹਿ ਦਿੱਤਾ, ਪਰੌਂਠਾ ਖਾਂਦੇ ਆ। ਤੇ ਤੂਫਾਨ ਸਿਆਂ ਤੂੰ ਵੀ ਕਰ ਰੈਸਟ, ਬਹੁਤ ਜ਼ੋਰ ਲੱਗਾ ਤੇਰਾ। ਅੱਜ ਆਪਾਂ ਸਰਕਟ ਫ਼ਤਿਹ ਕਰ ਲੈਣਾ ਆ।
ਲਓ ਬਈ, ਪਰੌਂਠਾ ਚੰਡਦੇ ਆ ਹੁਣ। ਤੇ ਦਹੀਂ ਪੁੱਛਿਆ ਸੀ, ਦਹੀਂ ਕਹਿੰਦੇ ਹੈ ਨਹੀਂਗਾ। ਤੇ ਆਪਾਂ ਕਿਹਾ ਵੀ ਚਾਹ ਹੀ ਬਣਾ ਦਿਓ ਤੇਜ਼ ਜਿਹਾ ਮਿੱਠਾ ਰੱਖ ਕੇ। ਆ ਜਾਓ, ਚੰਡਦੇ ਆ ਪਰੌਂਠਾ, ਫੇਰ ਭਜਾਉਂਦੇ ਆ ਘੋੜਾ। ਅੱਜ ਦਾ ਪਰਾਠਾ ਛੱਤੜੂ ਦੇ ਵਿੱਚ।
ਆਪਾਂ ਪਰੌਂਠਾ ਪਰੂੰਠਾ ਖਾ ਕੇ ਚੱਲ ਪਏ ਆ। ਲੋਕਲ ਬੰਦਿਆਂ ਨੂੰ ਪੁੱਛਿਆ ਸੀ ਵੀ ਅੱਗੇ ਨਾਲੇ ਕਿੱਦਾਂ ਬਾਈ, ਕਹਿੰਦੇ ਆਉਣੇ ਆ ਪਰ ਨਾਰਮਲ ਆ। ਆਹ ਨਾਰਮਲ ਨਹੀਂ ਹੈਗਾ ਬਾਈ, ਇਹ 'ਚ ਬੂਟ ਬਾਟ ਭਿੱਜਣਗੇ। ਆਪਾਂ ਬ੍ਰਹਮਾਸਤਰ ਵੀ ਆਪਣਾ ਬੂਟਾਂ ਤੇ ਪਾਉਣ ਵਾਲਾ ਰੱਖਤਾ ਸੀਗਾ, ਸਾਂਭਤਾ ਸੀ ਵੀ ਲੋੜ ਹੀ ਨਹੀਂ ਹੁਣ ਇਹਦੀ, ਪਰ ਨਹੀਂ, ਉਹਨੂੰ ਬਾਹਰ ਹੀ ਰੱਖਣਾ ਚਾਹੀਦਾ ਸੀ ਜਦ ਤੱਕ ਆਪਣਾ ਸਫ਼ਰ ਆ ਸਰਕਟ ਫ਼ਤਿਹ ਨਹੀਂ ਹੁੰਦਾ ਸੀ। ਪਰ ਲੜਾਉਂਦੇ ਆ ਦਿਮਾਗ, ਕਰ ਲਿਆਂਗੇ ਪਾਰ, ਏਡੀ ਨਹੀਂ ਗੱਲ ਕਿ ਨਹੀਂ। ਤੂਫਾਨ ਯਾਰਾ ਬੜਾ ਸਾਥ ਦੇ ਰਿਹਾ ਯਾਰ ਮੇਰਾ। ਸ਼ੀਸ਼ੇ 'ਚ ਜੜਾ ਕੇ ਰੱਖਣਾ ਹੈ, ਸ਼ੀਸ਼ੇ 'ਚ, ਜਿੱਦਣ ਵੀ ਛੱਡੀ ਇਹਦੀ ਰਾਈਡ। ਹਾਂਜੀ ਹਾਂਜੀ, ਨਾਲਾ ਕਰ ਲਿਆ ਜੀ ਆਪਾਂ ਪਾਰ। हाँ, सर्किट सर, ये सारा अपने चंडीगढ़ वगैरह होते हुए, शिमला वगैरह होते हुए, चितकुल वगैरह। Thank you. ਨਾਲਾ ਆਪਾਂ ਕਰ ਲਿਆ ਪਾਰ। ਪਰ ਇੱਕ ਗੱਲ ਆਪਾਂ ਇਹ ਸਾਂਝੀ ਕਰਨੀ ਸੀਗੀ ਬਾਈ, ਕੋਈ ਕੰਪਨੀ ਕਹੀ ਜਾਵੇ, ਜੋ ਮਰਜ਼ੀ ਕਹੀ ਜਾਵੇ ਬਈ, ਕੋਈ ਕੰਪਨੀ ਜੋ ਮਰਜ਼ੀ ਕਹੀ ਜਾਵੇ, ਜਿੰਨੀਆਂ ਮਰਜ਼ੀ ਐਡਾਂ ਦੇਈ ਜਾਵੇ, ਆਪਣਾ ਤਜਰਬਾ ਹੋ ਗਿਆ ਆ ਬਈ ਕੋਈ ਵੀ ਸ਼ੂ ਵਾਟਰਪ੍ਰੂਫ ਨਹੀਂ ਹੋ ਸਕਦਾ ਕਦੇ ਵੀ। ਕਿਉਂਕਿ ਆਪਾਂ ਵੀ ਆਹ ਜਿਹੜੇ ਸ਼ੂ ਪਾਏ ਆ, ਇਹ ਆਪਣੇ ਬਾਹਰੋਂ ਭੇਜੇ ਸੀਗੇ ਆਪਣੇ ਟਣੇ ਭਰਾ ਨੇ। ਇਹ ਆਹ ਦੇ ਲਿਖਿਆ ਹੋਇਆ ਨਾਰਥ ਦਾ, ਨਾਰਥਰਨ ਫੇਸ ਦੇ ਆ ਬਾਈ, ਕੋਈ ਮਾੜੀ ਮੋਟੀ ਕੰਪਨੀ ਨਹੀਂ ਹੈਗੀ। ਬਾਈ ਦਾ ਬਹੁਤ ਧੰਨਵਾਦ ਜਿਹਨੇ ਭੇਜੇ ਸੀਗੇ ਆਪਣੇ ਟਣੇ ਭਰਾ ਨੇ USA ਤੋਂ। ਤੇ ਮਾੜੇ ਮੋਟੇ ਤਾਂ ਸਾਰ ਦਿੰਦੇ, ਲਾ ਦਿੰਦੇ ਆ ਬੁੱਤਾ, ਮੀਂਹ ਕਣੀ ਪੈਂਦਾ ਹੋਵੇ ਫੇਰ ਕੋਈ ਪਰਵਾਹ ਨਹੀਂ ਬਾਈ। ਜਦੋਂ ਇਹਦੇ ਨਾਲੇ ਪਾਰ ਕਰਨੇ ਪੈਂਦੇ ਆ, ਕੋਈ ਸ਼ੂ ਵਾਟਰਪ੍ਰੂਫ ਨਹੀਂ ਹੈਗਾ। ਇਹ ਆਪਣਾ ਤਜਰਬਾ ਹੋ ਗਿਆ। ਛੱਤੜੂ ਤੋਂ ਕੋਕਸਰ ਵੱਲ ਨੂੰ ਜਾਂਦੇ ਹੋਏ ਦੋ ਨਾਲੇ ਪੈਂਦੇ ਆ ਜ਼ਬਰਦਸਤ। ਤੇ ਜਿਹੜਾ ਬਾਤਲ ਤੋਂ ਛੱਤੜੂ ਤੱਕ ਆ, ਆਪਾਂ ਸਾਰੇ ਨਾਲੇ ਨਹੀਂ ਵੀਡੀਓ 'ਚ ਦਿਖਾਲੇ ਸੀਗੇ ਤੁਹਾਨੂੰ, ਕੱਲ੍ਹ ਦੀ ਵੀਡੀਓ 'ਚ ਕੁਛ ਕੁ ਦਿਖਾਲੇ ਸੀ, ਦੋ ਤਿੰਨ ਕੁ ਸ਼ਾਇਦ। ਤੇ ਵੈਸੇ ਘੱਟੋ ਘੱਟ 10 ਤੋਂ 15 ਦੇ ਵਿੱਚ ਨਾਲੇ ਪੈਂਦੇ ਆ ਬਾਤਲ ਤੋਂ ਛੱਤੜੂ ਤੱਕ। ਛੱਤੜੂ ਤੋਂ ਕੋਕਸਰ ਤੱਕ ਕੈਂਚੀਆਂ ਚੜ੍ਹਦੇ ਚੜ੍ਹਦੇ ਦੋ ਨਾਲੇ ਆਏ ਆਪਾਂ ਨੂੰ। ਤੇ ਕੈਂਚੀਆਂ ਵੀ ਇੰਨੀਆਂ ਜ਼ਬਰਦਸਤ ਆ, ਉਹ ਦੇਖੋ, ਉੱਥੋਂ ਕੁ ਤਾਂ ਇੱਥੋਂ ਕੁ ਇੱਥੇ ਤੱਕ ਦੀਂਹਦੀਆਂ, ਬਾਕੀ ਥੱਲੇ ਵੀ ਹੈਗੀਆਂ ਆ। ਤੇ ਉਹ ਘੁੰਮ ਘੁਮਾ ਕੇ ਚੜ੍ਹ ਕੇ ਫੇਰ ਆਹ ਦੇਖੋ ਗੱਡੀ ਆਉਂਦੀ ਹੈ ਨਾ, ਘੁੰਮ ਘੁਮਾ ਕੇ ਇਦਾਂ ਕੈਂਚੀਆਂ ਚੜ੍ਹਦੇ ਚੜ੍ਹਦੇ ਫੇਰ ਬੰਦਾ ਇੱਥੇ ਤੱਕ ਪਹੁੰਚਦਾ ਆ।
ਆ ਰਹੀ ਆ ਟੈਂਪੂ ਟਰੈਵਲ, ਢਿੱਲੀ ਨਿਕਲੀ ਪਈ ਆ ਟੈਂਪੂ ਟਰੈਵਲ ਦੀ। कुछ अच्छा करने से पहले मीठा हो जाए। 5 ਸਟਾਰ। ਆਪਾਂ ਕਿਹਾ ਸੀ ਨਾ, ਕੁਛ ਅੱਛਾ ਕਰਨੇ ਸੇ ਪਹਿਲੇ ਮੀਠਾ ਹੋ ਜਾਏ, ਇਦਾਂ ਫੇ ਮਿੱਠਾ ਖਾ ਕੇ ਅੱਛਾ ਹੋ ਹੀ ਜਾਂਦਾ। ਬਾਈ ਆਪਣੇ ਏਰੀਏ ਦੇ ਹੀ ਮਿਲ ਗਏ ਆਪਾਂ ਨੂੰ, ਜਲੰਧਰ ਨੰਬਰ ਬਾਈਆਂ ਦੇ ਮੋਟਰਸਾਈਕਲ ਤੇ ਬਾਈ ਜਲੰਧਰ ਤੋਂ ਹੀ ਆ ਸਾਰੇ। ਹਾਂਜੀ, ਆ ਗਏ, ਆ ਗਏ। ਤੇ ਅਰੇ ਗਾਈ ਇੱਧਰ ਪੰਜਾਬੀ ਵਾਲੇ ਬਾਈ ਸਰਕਟ ਇੱਕ ਘਸਾ ਸਿੱਟਿਆ, ਨਾਲੇ ਪਗਣ ਲਾਤੇ ਆ। ਬਹੁਤ ਚੰਗਾ ਲੱਗਾ, ਵਧੀਆ ਲੱਗਾ ਮਿਲ ਕੇ ਭਾਜੀ। ਏਦਾਂ ਬੰਦੇ ਦਾ ਹੌਸਲਾ ਵੱਧ ਜਾਂਦਾ ਸਾਡੇ ਵਰਗੇ ਦਾ। Thank you ਭਾਈ, ਧੰਨਵਾਦ। ਬਾਈ ਆਪਾਂ ਸਾਰੇ ਨਾਲਿਆਂ ਦੀ ਵੀਡੀਓ ਨਹੀਂ ਪਾ ਰਹੇ, ਪਿੱਛੇ ਨਾਲੇ ਆਉਂਦੇ ਉਹਦੇ ਨਾਲੇ ਪਤਾ ਨਹੀਂ ਕਿੰਨੇ ਕੁ ਆਉਂਦੇ ਇਸ ਰੋਡ ਤੇ। ਇੱਥੇ ਕ ਆਨੰਦ ਜਿਹਾ ਵੱਜਾ ਸੀਗਾ, ਮੈਂ ਕਿਹਾ ਮਾੜਾ ਜਿਹਾ ਘੋੜਾ ਲਾਗੇ ਜਿਹਾ ਕਰਕੇ ਬਣਾਉਣੇ ਆ ਵੀਡੀਓ, ਬਹੁਤ ਸੋਹਣਾ ਲੱਗਦਾ ਸੀਗਾ। ਆਹ ਛਨ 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 ਛਨ, ਆਹਾ ਹਾ ਹਾ ਹਾ, ਆਨੰਦ ਹੀ ਆਨੰਦ। ਲਓ ਜੀ, ਹੋ ਗਈ ਹਰਿਆਲੀ ਸ਼ੁਰੂ, ਹਰੇ ਭਰੇ ਪਹਾੜ ਆ ਗਏ, ਦਰਖਤ, ਇੱਧਰ ਵੀ ਪਹਾੜਾਂ ਦੇ ਹਰਿਆਲੀ। ਬਹੁਤ ਸੋਹਣਾ ਵਿਊ ਬਣਦਾ ਸੀ। ਆਪਾਂ ਚੜ੍ਹਾਈ ਚੜ੍ਹ ਰਹੇ ਆ ਕੋਕਸਰ ਵੱਲ ਨੂੰ, ਤੇ ਨਾਲੇ ਮੈਂ ਕਿਹਾ ਸਾਹ ਲੈ ਲੈਣੇ ਬਹਾਨੇ ਨਾਲ ਤੇ ਨਾਲੇ ਤੁਹਾਨੂੰ ਦਿਖਾ ਲਈਏ। ਚੰਦਰਾ ਵਗਦਾ ਛੱਲ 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 ਛੱਲ, ਤੇ ਹਰੇ ਭਰੇ ਪਹਾੜ ਤੇ ਵਿੱਚ ਪੱਥਰਾਂ ਦੇ ਨਾਲ ਆਪਣੇ ਥਾਂ ਦੀ ਕੀਤੀ ਹੋਈ ਨਿਸ਼ਾਨਦੇਹੀ, ਇੱਧਰ ਵੀ ਤੇ ਉਹ ਉੱਪਰ ਵੀ। ਇੱਧਰ HP01 hello. ਹਵਾ ਬਹੁਤ ਤੇਜ਼ ਚੱਲਦੀ ਆ, ਆਵਾਜ਼ ਤੁਹਾਡੇ ਤੱਕ ਪਹੁੰਚਦੀ ਕਿ ਨਹੀਂ ਇਹ ਆਪਾਂ ਹੁਣ ਕਹਿ ਨਹੀਂ ਸਕਦੇ। ਜੇ ਪਹੁੰਚਦੀ ਆ ਤਾਂ ਦੋ ਵਧਾਈਆਂ ਰੁੜਕੀ ਵਾਲੇ ਨੂੰ। ਆਪਾਂ ਇਹ ਸਰਕਟ ਲਾਹੌਲ ਸਪੀਤੀ ਤਕਰੀਬਨ ਤਕਰੀਬਨ ਫ਼ਤਿਹ ਕਰ ਲਿਆ, ਕਿਉਂਕਿ ਆਫ ਰੋਡਿੰਗ ਸਾਰੀ ਖਤਮ ਹੋ ਗਈ ਆ। ਹੁਣ ਆਪਾਂ ਮੇਨ ਰੋਡ ਤੇ ਆ ਚੜੇ ਆ ਤੇ ਹੁਣ ਤਾਂ ਟੈਨਸ਼ਨ ਹੀ ਕੋਈ ਨਹੀਂ। ਇੱਧਰ ਆਪਣਾ ਘੋੜਾ ਤੂਫਾਨ ਤੇ ਇੱਧਰੋਂ ਆਪਾਂ ਆਏ ਆ, ਆ ਜਿਹੜਾ ਰੋਡ ਆ ਤੇ ਆਫ ਰੋਡਿੰਗ ਖਤਮ। ਆਪਣੇ ਆ ਜਿੱਥੇ ਚੈੱਕ ਪੋਸਟ ਆ ਆਪਣੀ ਪੁਲਿਸ ਦੀ, ਇੱਥੇ ਲਿਖਿਆ ਲਾਹੌਲ ਸਪੀਤੀ ਪੁਲਿਸ, ਯਾਨੀ ਕਿ ਜਿਹੜਾ ਰੋਹਤਾਂਗ ਪਾਸ ਨੂੰ ਦਰੇ ਨੂੰ ਰੋਡ ਜਾਂਦਾ ਉਹ ਆ। ਇੱਧਰ ਨੂੰ ਜਿਹੜਾ ਆਪਣੇ ਅਟਲ ਟਨਲ ਨੂੰ ਤੇ ਲੇਹ ਵੱਲ ਨੂੰ ਚੱਲ ਜਾਂਦਾ ਆ, ਉਧਰ ਨੂੰ ਜਾਵਾਂਗੇ ਅਟਲ ਟਨਲ ਵੱਲ ਨੂੰ। ਮੁਬਾਰਕਾਂ ਓ ਤੂਫਾਨ, ਕਰ ਦਿਖਾਇਆ ਆਪਾਂ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਘੋੜਾ ਤੂਫਾਨ ਤੇ ਫੂਡ ਵੈਨ ਮਿਲ ਗਈ ਤੇ ਆਪਾਂ ਫਿਰ ਮੈਂ ਕਿਹਾ ਹੁਣ ਸੈਲੀਬ੍ਰੇਟ ਤਾਂ ਕੀਤਾ ਜਾਵੇ, ਪਾਸ ਫ਼ਤਿਹ ਕੀਤਾ ਆ। ਸੈਲੀਬ੍ਰੇਟ ਨਹੀਂ, ਭੁੱਖ ਲੱਗੀ ਕਰਕੇ ਖਾਣ ਲੱਗੇ ਆਪਾਂ। ਤੇ ਰੋਡ ਵੀ ਮਿਲ ਗਿਆ ਤੇ ਨੈਟਵਰਕ ਹੈ ਨਹੀਂ ਇੱਥੇ। ਨੈਟਵਰਕ ਇੱਥੇ ਆ BSNL ਦਾ, BSNL ਦਾ ਨੈਟਵਰਕ ਹੈਗਾ ਆ। ਫੂਡ ਵੈਨ ਵਾਲਿਆਂ ਨੂੰ ਆਪਾਂ ਪੁੱਛਿਆ ਜੀ। ਇੱਧਰ ਨੂੰ ਸਫ਼ਰ ਕਰਦੇ ਆ, ਤਿੰਨੇ ਸਿੰਮਾਂ ਚੱਕ ਕੇ ਤੁਰੋ, ਜੀਓ, ਏਅਰਟੈਲ ਤੇ BSNL। ਲਓ ਜੀ, ਖਾ ਪੀ ਕੇ ਐਨਰਜੀ ਬਣਾ ਕੇ ਫੂਡ ਵੈਨ ਤੋਂ ਛੱਡਤੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ। ਫੇਰ ਖੁਸ਼ੀ ਬੜੀ ਆ, ਚਾਅ ਬੜਾ, ਸਾਂਭਿਆ ਨਹੀਂ ਜਾਂਦਾ, ਪੱਬ ਥੱਲੇ ਨਹੀਂ ਲੱਗਦੇ ਰੁੜਕੀ ਵਾਲੇ ਦੇ। ਬਹੁਤ ਬੰਦਿਆਂ ਨੇ ਆਪਾਂ ਨੂੰ ਡੀਮੋਟੀਵੇਟ ਕੀਤਾ ਸੀਗਾ, ਬਾਈ ਨਹੀਂ ਹੋਣਾ ਹੈਗਾ, ਛੱਡ ਪਰੇ, ਕੀ ਫਾਇਦਾ ਉੱਥੇ ਜਿੱਥੇ ਸੜਕ ਹੀ ਹੈ ਨਹੀਂ, ਉੱਥੇ ਸਾਈਕਲ ਕਿੱਦਾਂ ਚਲਾਊਂਗਾ, ਸੜਕਾਂ ਤੇ ਪਾਣੀ ਵਗਦੇ ਆ, ਨਾਲੇ ਆ, ਡੂੰਘੇ ਡੂੰਘੇ ਟੋਏ। ਗਿਣਤੀ ਦੇ ਪੰਜ ਬੰਦੇ ਆ ਉਹ, ਤੇ ਇੱਕ ਬੰਦਾ ਸੀ ਆਪਣਾ ਬੱਬਰ ਸ਼ੇਰ, ਜਿਹਨੂੰ ਆਪਾਂ ਸਾਈਕਲਿੰਗ, ਚਲੋ ਆਪਾਂ ਸ਼ੁਰੂ ਤਾਂ ਆਪਣੇ ਬਾਪੂ ਵੱਲੋਂ ਦੇਖ ਕੇ ਕੀਤੀ ਸੀਗੀ। ਉਹ ਇੱਕ ਲੰਬੀ ਸਟੋਰੀ ਆ, ਕਿਉਂਕਿ ਬਾਪੂ ਆਪਣੇ ਨੇ ਸਾਈਕਲ ਬਹੁਤ ਚਲਾਇਆ ਆ। ਉਹ ਆਪਣੇ ਜਿਹੜੇ ਬਾਪੂ ਨੂੰ ਜਾਣਦੇ ਉਹਨਾਂ ਨੂੰ ਪਤਾ ਆ। ਤੇ ਉਹਨਾਂ ਨਾਲ ਬਾਪੂ ਆਪਣੇ ਨਾਲ ਦੇਖ ਕੇ ਸਾਈਕਲਿੰਗ ਸ਼ੁਰੂ ਕੀਤੀ ਸੀਗੀ। ਲੰਬੀ ਕਹਾਣੀ ਕਿਤੇ ਫੇਰ ਸਾਂਝੀ ਕਰਾਂਗੇ। ਤੇ ਬੱਬਰ ਸ਼ੇਰ ਆਪਣਾ ਫਰੈਸਕੀ ਬਾਈ, ਜਿਹਨੂੰ ਮਾਣ ਸੀਗਾ ਆਪਣੇ ਤੇ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਤੂੰ ਕਰ ਲੈਣਾ, ਮੈਨੂੰ ਪਤਾ ਆ, ਬਸ ਚੱਕ ਦੇ ਫੱਟੇ ਤੇ ਆਹ ਆਹ ਅਣਗਹਿਲੀਆਂ ਨਾ ਕਰੀਂ ਬਸ। ਟਾਇਰਾਂ ਦੀ ਹਵਾ ਵੀ ਦੱਸੀ ਸੀ ਬਾਈ ਨੇ, ਬਾਈ ਟਾਇਰਾਂ ਦੀ ਹਵਾ ਥੋੜ੍ਹੀ ਜਿਹੀ ਘਟਾ ਲਈਂ ਜਦੋਂ ਕਾਜ਼ਾ ਤੋਂ ਲਗਾਮਾਂ ਛੱਡੂੰਗਾ ਘੋੜੇ ਦੀਆਂ, ਵੀ ਜ਼ਿਆਦੀ ਹਵਾ ਰੱਖੂੰਗਾ ਟਾਇਰ ਪਟਣ ਦਾ ਡਰ ਆ, ਕਿਉਂਕਿ ਬੈਸਕੀ ਨਾਲੇ ਤੇ ਆਪਣਾ ਟਾਇਰ ਇਸੇ ਕਾਰਨ ਪਾਟਾ ਸੀਗਾ ਜਦੋਂ ਆਪਾਂ ਲੇਹ ਲਦਾਖ ਕੀਤਾ ਸੀਗਾ, ਹਵਾ ਜ਼ਿਆਦੀ ਸੀਗੀ ਤੇ ਆਕਸੀਜਨ ਦੀ ਕਮੀ ਹੁੰਦੀ ਆ, ਉਹਦੇ ਕਾਰਨ ਹੋ ਜਾਂਦਾ ਇਹ ਕੰਮ। ਤੇ ਧੰਨਵਾਦ ਆ ਫਰੈਸਕੀ ਬਾਈ ਦਾ, ਬਹੁਤ ਯੋਗਦਾਨ ਆ, ਜਿਹੜੀ ਹੱਲਾਸ਼ੇਰੀ ਸਾਰੀ ਇਹ ਸਫ਼ਰ ਦੀ ਆਪਾਂ ਨੂੰ ਆਪਣੇ ਫਰੈਸਕੀ ਬਾਈ ਨੇ ਦਿੱਤੀ ਸੀਗੀ। ਤੇ ਕੋਕਸਰ ਰਹਿ ਗਿਆ ਆਪਾਂ ਨੂੰ 4 ਕਿਲੋਮੀਟਰ ਇੱਥੋਂ ਹੁਣ। ਤੇ ਆਨੰਦ ਮਾਣੋ ਤੁਸੀਂ ਆਲੇ ਦੁਆਲੇ ਦਾ। ਤੇ ਅਟਲ ਟਨਲ ਆ ਸਾਰੀ 12 ਕਿਲੋਮੀਟਰ। ਤੇ ਸਾਰੇ ਦਾ ਸਾਰਾ ਹੀ ਡਾਊਨ ਆ ਮਨਾਲੀ ਤੱਕ। ਕੱਲ੍ਹ ਵੀ ਆਪਣੇ ਵਿੱਚ ਐਨਰਜੀ ਫੁੱਲ ਸੀ, ਤਾਂ ਹੀ ਕਰਕੇ ਆਪਾਂ ਕਹਿੰਦੇ ਸੀ ਕੱਲ੍ਹ ਹੀ ਆਪਾਂ ਮਨਾਲੀ ਲਾ ਦੇਣਾ ਸੀ, ਘੋੜਾ ਸਿਰਾ ਕਰਾਉਣਾ ਸੀਗਾ। ਚੰਦਰਤਾਲ ਤੋਂ ਚੱਲ ਕੇ ਮਨਾਲੀ ਲਾਤਾ ਘੋੜਾ ਰੁੜਕੀ ਵਾਲੇ ਨੇ, ਤੇ ਉਹ ਲੱਗ ਜਾਣਾ ਸੀਗਾ, ਕਿਉਂਕਿ ਹਾਲੇ ਵੀ ਸਾਰੇ 12 ਵੱਜੇ ਆ। ਪਰ ਹਾਂ, ਕੱਲ੍ਹ ਵੱਜ ਆਪਾਂ ਨੂੰ 8 ਜਾਣੇ ਸੀਗੇ ਮਨਾਲੀ ਪਹੁੰਚਦਿਆਂ ਨੂੰ, 8 ਜਾਂ 7।
ਰਾਤ ਦੀ। ਚਲੋ ਕੋਈ ਨਹੀਂ, ਜੋ ਹੁੰਦਾ ਚੰਗੇ ਲਈ ਹੁੰਦਾ। ਜੋ ਕਰਦਾ ਮਾਲਕ ਚੰਗਾ ਕਰਦਾ, ਪੁੱਠੀਆਂ ਸਿੱਧੀਆਂ ਬੰਦਾ ਕਰਦਾ। ਹੁਣ ਆਫ ਰੋਡਿੰਗ ਆ, ਆਫ ਰੋਡਿੰਗ ਖਤਮ ਆ ਤੇ ਪਹੁੰਚਦੇ ਆ ਮਨਾਲੀ। ਸੈਲੀਬ੍ਰੇਟ ਮਨਾਲੀ ਪਹੁੰਚ ਕੇ ਕੀਤਾ ਜਾਊਗਾ। ਹਾਂਜੀ, ਆ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਆ ਸ਼ੋਪਾਂ ਢਾਬੇ ਜੇ, ਇਹ ਆ ਕੋਕਸਰ। ਇਸ ਟਾਈਮ ਆਪਾਂ ਕੋਕਸਰ ਦੇ ਵਿੱਚੋਂ ਲੰਘ ਰਹੇ ਆ। ਕੋਕਸਰ ਆਪਾਂ ਹੁਣ ਰੁਕਣਾ ਨਹੀਂ, ਪਹਿਲਾਂ ਰੁਕਣਾ ਸੀਗਾ ਖਾਣ ਪੀਣ ਲਈ, ਹੁਣ ਆਪਾਂ ਉੱਥੋਂ ਹੀ ਖਾ ਲਿਆ ਜਿੱਥੇ ਚੈੱਕ ਪੋਸਟ ਆ, ਜਦੋਂ ਆਪਾਂ ਰੋਹਤਾਂਗ ਨੂੰ ਚੜ੍ਹਦੇ ਆ ਪਾਸ ਨੂੰ, ਤੇ ਖਾ ਪੀ ਲਿਆ। ਹੁਣ ਆਪਾਂ ਇੱਥੇ ਹੀ, ਉੱਥੋਂ ਹੀ, ਇੱਥੇ ਨਹੀਂ ਰੁਕਣਾ ਹੁਣ ਆਪਾਂ। ਹੁਣ ਆਪਾਂ ਸਿੱਧੇ ਜਾ ਕੇ ਲਗਾਮਾਂ ਘੋੜੇ ਦੀਆਂ, ਆਪਣੇ ਤੂਫਾਨ ਦੀਆਂ ਅਟਲ ਟਨਲ ਤੇ ਜਾ ਕੇ ਖਿੱਚਾਂਗੇ, ਕਿਉਂਕਿ ਅਟਲ ਟਨਲ ਤੇ ਜਾ ਕੇ ਜਾਂ ਤਾਂ ਉੱਥੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਰਿਕੁਐਸਟ ਕਰਨੀ ਪੈਣੀ ਆ ਬਈ ਸਾਈਕਲ ਦੂਜੇ ਪਾਸੇ ਲਵਾ ਦਿਓ, ਤੇ ਉਹਨਾਂ ਦੀ ਆਪ ਦੀ ਗੱਡੀ ਵੀ ਉੱਦਾਂ ਹੁੰਦੀ ਆ। ਅੱਗੇ ਆਪਾਂ ਜਦੋਂ ਲੇਹ ਵਾਲਾ ਸਫ਼ਰ ਕੀਤਾ ਸੀ, ਇੱਦਾਂ ਹੀ ਟਨਲਾਂ ਪਾਰ ਕੀਤੀਆਂ ਸੀ, ਕਿਉਂਕਿ ਲੰਮੀਆਂ ਟਨਲਾਂ ਜਿਹੜੀਆਂ ਹੁੰਦੀਆਂ 8-8, 10-10 ਕਿਲੋਮੀਟਰ ਦੀਆਂ, ਜਿੱਦਾਂ ਕਾਜ਼ੀਗੁੰਡ ਵਾਲੀ ਆ ਆਪਣੇ ਸ਼੍ਰੀਨਗਰ ਜਾਂਦਿਆਂ ਨੂੰ, ਇਹ ਆਪਣੇ ਅਟਲ ਟਨਲ ਆ, ਇਹਨਾਂ ਵਿੱਚ ਸਾਈਕਲ ਅਲਾਊਡ ਨਹੀਂ ਹੈਗੇ ਵੈਸੇ। ਤੇ ਆਹ ਚੈੱਕ ਪੋਸਟ ਹੈ ਆਪਣੇ, Stop for checking, Lahaul Spiti Police. ਤੇ ਫਿਰ ਦੇਖਦੇ ਆ, ਜੇ ਉਹ ਲੰਘਾ ਦੇਣਗੇ ਤਾਂ ਠੀਕ ਆ, ਨਹੀਂ ਤਾਂ ਕਿਸੇ ਆਪਣਾ ਟਰੱਕ ਵਾਲਾ ਭੈਣ ਭਰਾ ਨੂੰ ਰਿਕੁਐਸਟ ਕਰ ਲਿਆਂਗੇ। ਕਿਉਂ ਮੰਨਦੇ, ਜਿਹੜੇ ਮਿਹਨਤੀ ਲੋਕ ਹੁੰਦੇ ਆ ਨਾ, ਥਕੇਵਾਂ ਹੋ ਜਾਂਦਾ। ਇਹ ਬੀਬੀਆਂ ਵੀ ਆ ਤੇ ਬਾਈ ਵੀ ਆ, ਪੱਥਰਾਂ ਦੇ ਸੁੱਤੇ ਪਏ ਆ। ਸਹੀ ਕਹਿੰਦੇ ਆ, ਨੀਂਦ ਨਾ ਵੇਖੇ ਬਿਸਤਰਾ ਤੇ ਭੁੱਖ ਨਾ ਵੇਖੇ ਮਾਸ, ਮੌਤ ਨਾ ਦੇਖੇ ਉਮਰ ਨੂੰ ਤੇ ਇਸ਼ਕ ਨਾ ਵੇਖੇ ਜਾਤ। ਬਾਈ, ਜਿਹਨੀ ਮਿਹਨਤਾਂ ਕਰਨੀਆਂ, ਉਹਨਾਂ ਨੂੰ ਪੱਥਰਾਂ ਤੇ ਵੀ ਨੀਂਦ ਆ ਜਾਂਦੀ ਆ, ਨਹੀਂ ਤਾਂ ਬਿੱਡਾਂ ਵਾਲੇ ਤਾਂ ਫੇਰ ਗੋਲੀਆਂ ਨੀਂਦ ਦੀਆਂ ਹੀ ਖਾਂਦੇ ਆ, ਫੇਰ ਜਾ ਕੇ ਕਿਤੇ ਨੀਂਦ ਆਉਂਦੀ ਆ। ਮਿਹਨਤਕਸ਼ ਲੋਕ ਪੱਥਰਾਂ ਤੇ ਵੀ ਆਰਾਮਦਾਇਕ ਨੀਂਦ ਲੈਂਦੇ ਹੋਏ। ਨਹੀਂ ਤਾਂ ਸਾਡੇ ਕਹਿੰਦੇ ਯਾਰ ਰੋਡ ਤੇ ਕਾਂ ਕਾਂ ਦੀ, ਪਾਂ ਪਾਂ ਦੀ ਆਵਾਜ਼ ਆਉਂਦੀ ਆ, ਗੱਡੀਆਂ ਵੀ ਲੰਘਦੀਆਂ, ਪੂਰੀ ਮਸਤੀ ਸੁੱਤੇ ਪਏ ਆ। ਇਹ ਆ ਮਿਹਨਤਕਸ਼ ਲੋਕ। ਇੱਧਰ ਆਪਣਾ ਘੋੜਾ ਤੂਫਾਨ, ਪਹੁੰਚ ਗਏ ਆਪਾਂ ਅਟਲ ਟਨਲ। ਤੇ ਆਹ ਰੂਟ ਚੱਲ ਜਾਂਦਾ ਆਪਣੇ ਟਨਲ ਪਾਰ ਕਰਕੇ ਮਨਾਲੀ ਨੂੰ, ਤੇ ਆਹ ਚੱਲ ਜਾਂਦਾ ਲੇਹ। ਇੱਥੇ ਆ ਕੇ ਟੱਚ ਹੁੰਦਾ ਤੇ ਇੱਧਰੋਂ ਆਪਾਂ ਆਏ ਆ, ਜਿਹੜਾ ਆਪਣੇ ਰੋਹਤਾਂਗ ਪਾਸ ਵੱਲ ਨੂੰ ਚੱਲ ਜਾਂਦਾ ਆ, ਜਿੱਥੇ ਦੀ ਚੈੱਕ ਪੋਸਟ ਦੇ ਕੇ ਥੱਲੇ ਨੂੰ ਉਤਰ ਜਾਂਦਾ ਕਾਜ਼ਾ ਨੂੰ ਆਫ ਰੋਡਿੰਗ। ਤੇ ਆਹ ਤਾਮ ਝਾਮ ਪੈਸੇ ਬਣਾਉਣ ਦਾ ਤਰੀਕਾ। ਚਲੋ ਮਿਹਨਤ ਇਹਨਾਂ ਦੀ ਵੀ, ਆਹੀ ਦਿਨ ਹੁੰਦੇ ਇਹਨਾਂ ਦੇ ਵੀ ਕਮਾਉਣ ਦੇ।
ਤੇ ਰਾਈਡ ਲੈਣੀ ਹੋਵੇ ਤਾਂ ਬੱਚਿਆਂ ਲਈ ਵਧੀਆ, ਬੱਚੇ ਰਾਈਡਿੰਗ ਕਰਦੇ ਇੱਥੇ। ਮੇਲਾ ਪੂਰਾ ਲੱਗ ਜਾਂਦਾ ਇੱਥੇ। ਰੋਹਤਾਂਗ ਟਨਲ ਦੇ ਮੂਹਰੇ ਤਸਵੀਰਕਾਰੀਆਂ ਦਾ ਜ਼ੋਰ ਹੁੰਦਾ ਆ, ਪਰ ਆਪਾਂ ਜਿਹੜੀਆਂ ਤਸਵੀਰਕਾਰੀਆਂ ਆ ਉਹ ਆਪਾਂ ਅਟਲ ਟਨਲ ਪਾਰ ਕਰਕੇ ਕਰਾਂਗੇ। ਲੇਹ ਦੀਆਂ ਯਾਦਾਂ ਤਾਜ਼ੀਆਂ ਕਰਤੀਆਂ ਆ ਅਟਲ ਟਨਲ ਦੇ। ਪਿਛਲੇ ਸਾਲ ਸਫ਼ਰ ਆਪਾਂ ਕੀਤਾ ਸੀਗਾ ਲੇਹ ਲਦਾਖ ਵਾਲਾ ਜਿਹੜਾ, ਉਹ ਯਾਦਾਂ ਸਾਰੀਆਂ ਤਾਜ਼ੀਆਂ ਹੋ ਗਈਆਂ। ਉਹ ਆ ਹੁਣ ਇੱਥੋਂ ਪੁੱਛਦੇ ਆ ਬਾਈ, ਲੰਘਣ ਦੇ ਦੂੰਗੇ ਜਾਂ ਫਿਰ ਕਿਸੇ ਦਾ ਮਿੰਨਤ ਤਰਲਾ ਕਰਨਾ। ਸਾਈਕਲ ਦਾ ਆਪਾਂ ਪੁੱਛਿਆ, ਉਹ ਕਹਿੰਦੇ ਵੀ ਨਹੀਂ ਅਲਾਊਡ ਹੈਗਾ, ਪਰ ਉਹ ਤਾਂ ਆਪਾਂ ਨੂੰ ਪਹਿਲਾਂ ਵੀ ਪਤਾ ਹੀ ਸੀਗਾ, ਇੱਕ ਫਾਰਮੈਲਿਟੀ ਸੀਗੀ। ਤੇ ਹੁਣ ਗੱਲ ਕੀਤੀ ਆ, ਮੈਂ ਕਿਹਾ ਵੀ ਤੁਹਾਡੇ ਕੋਲ ਕੋਈ ਪ੍ਰੋਵਿੰਸ ਸੀ ਇੱਥੇ, ਤੁਸੀਂ ਮੇਰਾ ਸਾਈਕਲ ਲੱਦ ਕੇ ਪਾਰ ਕਰਵਾ ਦਿਓ। ਕਹਿੰਦੇ ਵੀ ਸਾਡੀ ਗੱਡੀ ਜਾਣੀ 5 ਵਜੇ, ਤੇ ਸਮਾਂ ਤਾਂ ਹਾਲੇ ਮੇਰੇ ਹਿਸਾਬ ਨਾਲ 1:30 ਕੁ ਦਾ ਹੋ ਗਿਆ ਹੋਊਗਾ, ਪਰ ਆਪਾਂ ਦੇਖਿਆ ਨਹੀਂ ਹੈਗਾ। ਤੇ ਬਾਕੀ ਮੈਂ ਕਿਹਾ ਦੇਖ ਲਓ ਸਾਰੇ, ਜੇ ਕੋਈ ਗੱਡੀ ਆਉਂਦੀ ਹੈ ਤਾਂ ਰਖਾ ਦਿਓ ਉਹਦੇ ਵਿੱਚ। ਤਾਂ ਕਹਿੰਦੇ ਦੇਖ ਲੈਂਦੇ ਆ, ਜੇ ਕੋਈ ਗੱਡੀ ਵਾਲਾ ਆਉਂਦਾ ਤਾਂ ਰਖਾ ਦਾਂਗੇ। ਬਾਕੀ ਹੁਣ ਕਰਦੇ ਆ ਸਾਂਝਾ ਤੁਹਾਡੇ ਨਾਲ, ਪਹਿਲਾਂ ਸਾਈਕਲ ਪਾਰ ਕਰੀਏ ਰੋਹਤਾਂਗ ਟਨਲ। ਲਓ ਬਾਈ, ਅਟਲ ਟਨਲ ਗੱਡੀ ਰੱਖ ਕੇ ਆਪਾਂ ਪਾਰ ਕਰ ਲੈਣੀ ਆ। ਲੱਦ ਲਿਆ ਘੋੜਾ ਆਪਾਂ ਗੱਡੀ ਦੇ ਵਿੱਚ। ਅਟਲ ਟਨਲ। ਮੈਂ ਕਿਹਾ ਸਵਾਦ ਆ ਗਿਆ ਓਏ, ਕਰਤਾ ਸਰਕਟ ਫ਼ਤਿਹ। ਅਟਲ ਟਨਲ ਤੋਂ ਬਾਹਰ ਜਾ ਕੇ ਫਿਰ ਆਪਾਂ ਤਸਵੀਰਕਾਰੀਆਂ ਕਰਾਂਗੇ। ਅਟਲ ਟਨਲ 9 ਕਿਲੋਮੀਟਰ ਦੀ ਆ ਕੁਛ ਪੁਆਇੰਟ, ਤੇ ਨਾਰਥ ਪੋਰਟਲ ਤੋਂ ਚੱਲੇ ਸੀ ਆਪਾਂ, ਸਾਊਥ ਪੋਰਟਲ ਵਾਲੇ ਪਾਸੇ ਨਿਕਲ ਆਏ ਆ। ਤੇ ਸਾਈਕਲ ਅਲਾਊਡ ਨਹੀਂ ਕਰਕੇ ਲੱਦਣਾ ਹੀ ਪੈਂਦਾ ਆ। ਆ ਜਾਓ ਹੁਣ ਪਹੁੰਚਦੇ ਆ ਮਨਾਲੀ। ਮਨਾਲੀ ਪਹੁੰਚ ਕੇ ਕਰਦੇ ਆ ਸੈਲੀਬ੍ਰੇਟ। ਸੋਲਾਂਗ ਵੈਲੀ ਤੇ ਹਵਾ ਚ ਉੜਨਾ, ਇਹ ਵੀ ਇੱਕ ਤਜਰਬਾ ਆ। ਇਹ ਕਿਤੇ ਕਰਨਾ ਆ, ਪਰ ਇਹਦੇ ਪੈਸੇ ਬਹੁਤ ਹੁੰਦੇ ਹਾਲੇ, ਕਿਸੇ ਨਾਲ ਆ ਕੇ ਕਰਾਂਗੇ, ਕਿਸੇ ਬਾਹਰੋਂ ਆਏ ਭੈਣ ਭਰਾ ਦੇ ਨਾਲ। ਤੇ ਇੱਧਰ ਆਪਣੇ ਉਹ ਜਿਪ ਲਾਈਨ ਲੱਗੀਆਂ, ਰੌਣਕਾਂ ਪੂਰੀਆਂ। ਸੋਲਾਂਗ ਵੈਲੀ, ਊਠ ਦੀ ਸਵਾਰੀ ਕਰਨੀ ਤਾਂ ਉਹ ਵੀ ਹੈਗੀ ਆ। ਇੱਥੇ ਰੁਕਣ ਦਾ ਕਾਰਨ ਆਪਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ। ਜਦੋਂ ਆਪਾਂ ਪਿਛਲੇ ਸਾਲ ਲੇਹ ਵਾਲਾ ਸਫ਼ਰ ਕੀਤਾ ਸੀ, ਉਦੋਂ ਵੀ ਇੱਥੇ ਰੁਕੇ ਸੀਗੇ। ਆਨੰਦਮਈ ਥਾਂ ਆ, ਬਹੁਤ ਖੂਬਸੂਰਤ, ਪਰ ਗਰਮੀ ਆ ਬਾਈ। ਜੇ ਕਹਵੇ ਕੋਈ ਮਨਾਲੀ ਚੱਲੀਏ, ਠੰਡ ਬਹੁਤ ਹੋਣੀ ਆ। ਅੱਜ ਦੇ ਦਿਨ ਦਾ ਦੱਸਦਾ ਆ, ਬਹੁਤ ਗਰਮੀ ਆ।
ਸੋਲਾਂਗ ਵੈਲੀ ਦੇ ਵਿੱਚ ਇੰਜੋਏ ਕੀਤਾ ਜਾਊਗਾ ਪਕੌੜਿਆਂ ਦੇ ਨਾਲ ਚਾਹ। ਬਾਈ ਨੂੰ ਕਿਹਾ ਪਲੇਟ, ਕਹਿੰਦਾ ਪੁੱਛਿਆ ਹਿਸਾਬ ਕਿਤਾਬ, ਕਹਿੰਦਾ ਪਲੇਟ ਦਾ। ਮੈਂ ਕਰ ਦੇ। ਮੈਂ ਕਿਹਾ ਹਿਸਾਬ ਨਾਲ ਹੀ ਦਿੰਦੇ ਨੇ ਥੋੜ੍ਹੇ, ਪਲੇਟ 'ਚ ਸਾਲੇ ਜ਼ਿਆਦੇ ਆ ਗਏ। ਮੈਂ ਕਿਹਾ ਬਾਈ ਜ਼ਿਆਦੇ ਅੱਧੇ ਦੇ ਦੇ, ਕਹਿੰਦਾ ਅੱਧੇ ਨਹੀਂ ਮਿਲਦੇ, ਪਲੇਟ ਪੂਰੀ ਮਿਲਦੀ ਆ। ਹੁਣ ਇਹਨਾਂ ਨੂੰ ਚੰਡਦੇ ਆ ਔਖੇ ਸੌਖੇ ਹੋ ਕੇ, ਸਿੱਟਣੇ ਥੋੜ੍ਹਾ ਆਪਾਂ, ਨਾ ਛੱਡਣੇ ਆ, ਚੰਡ ਲੈਣੇ ਆ।
ਲੋ ਜੀ, ਚਾਹ ਪਕੌੜੇ ਚੰਡ ਕੇ ਤੇ ਲੋਕੇਸ਼ਨ ਆਪਾਂ ਦਿੱਤੀ ਗੱਡ। ਇਹ ਲੋਕੇਸ਼ਨ ਲਾਈ ਆਪਾਂ ਇੱਕ ਹੋਟਲ ਦੀ ਬਈ ਆਪਣੇ ਪਵਨ ਬਾਗੜੀ ਬਾਈ, ਇਹ ਆਪਣੇ ਪੰਜਾਬ ਤੋਂ ਹੀ ਆ। ਤੇ ਪਿਛਲੀਆਂ ਵੀਡੀਓ ਜਿਹੜੇ ਤਾਂ ਭੈਣ ਭਰਾਵਾਂ ਨੇ ਦੇਖੀਆਂ ਆ, ਜਦੋਂ ਆਪਾਂ ਕਾਜ਼ਾ ਤੋਂ ਚੱਲੇ ਸੀਗੇ, ਕੁੰਜਮ ਪਾਸ ਵੱਲ ਨੂੰ ਜਾ ਰਹੇ ਸੀਗੇ, ਚੰਦਰਤਾਲ ਵੱਲ ਨੂੰ, ਕੁੰਜਮ ਪਾਸ ਤੋਂ ਪਹਿਲਾਂ ਹੀ ਚੜ੍ਹਦਿਆਂ ਤੇ ਬਾਈ ਮਿਲਿਆ ਸੀਗਾ। ਤੇ ਬਾਈ ਨੇ ਨੰਬਰ ਦੇ ਦਿੱਤਾ ਸੀ। ਬਾਈ ਕਹਿੰਦਾ ਇਹ ਮਨਾਲੀ ਆ ਕੇ ਫੋਨ ਕਰ ਲਈਂ, ਟੈਨਸ਼ਨ ਨਾ ਲਈਂ ਕਿਸੇ ਗੱਲ ਦੀ ਵੀ, ਤੇ ਮੇਰੇ ਕੋਲ ਰੁਕਣਾ 2 ਦਿਨ। ਮੈਂ ਕਿਹਾ ਬਾਈ ਸਹੀ ਆ। ਤੇ ਪਰ ਆਪਣਾ ਮਿੱਤਰ ਇੱਕ ਇੱਥੇ ਪੁਰਾਣਾ ਹੋਰ ਵੀ ਆ, ਜਿੱਦਾਂ ਸਾਰੇ ਜਾਣਦੇ ਆ, ਜਿਹਨਾਂ ਲੇਹ ਵਾਲਾ ਸਫ਼ਰ ਦੇਖਿਆ, ਉਹ ਮਿੱਤਰ ਨਾਲ ਵੀ ਆਪਣੀ ਗੱਲ ਹੋਈ ਆ। ਵੈਸੇ ਪਹਿਲਾਂ ਹੋਈ ਸੀਗੀ ਜਦੋਂ ਆਪਾਂ ਕਾਜ਼ਾ ਵਿੱਚ ਸੀਗੇ। ਬਾਈ ਕਹਿੰਦਾ ਆ ਜਾਈਂ, ਕੋਈ ਚੱਕਰ ਨਹੀਂ, ਪਰ ਬਾਈ ਦਾ ਫੋਨ ਬੰਦ ਆ ਰਿਹਾ ਆ, ਕਿਉਂਕਿ ਕੰਮ ਬਿਜ਼ੀ ਬਹੁਤ ਹੁੰਦਾ, ਸੁੱਤਾ ਸਾਤਾ ਪਿਆ ਹੋਣਾ ਜਾਂ ਕਿੱਦਾਂ। ਤੇ ਆਪਾਂ ਪਰ ਹੁਣ ਪਹੁੰਚ ਗਏ ਆ, ਤੇ ਇਸ ਕਰਕੇ ਤਿੰਨ ਕਰ ਲਾ ਕੇ ਦੇਖਿਆ, ਬਾਈ ਦਾ ਫੋਨ ਬੰਦ ਸੀ। ਪਵਨ ਬਾਈ ਤੇਰਾ, ਇਹ ਵੀ ਪਵਨ ਆ, ਉਹ ਵੀ ਪਵਨ ਆ, ਉਹ ਅੰਮ੍ਰਿਤ ਵਿਲਾ ਵਾਲਾ ਆ। ਤੇ ਅੰਮ੍ਰਿਤ ਵਿਲਾ ਵਾਲੇ ਪਵਨ ਬਾਈ, ਸੌਰੀ ਯਾਰ ਬਾਈ, ਗੁੱਸਾ ਨਾ ਕਰੀਂ ਵੀ ਉੱਧਰ ਚਲ ਗਿਆ, ਕਿਉਂਕਿ ਤੈਨੂੰ ਪਤਾ ਹੁਣ ਆਫ ਰੋਡਿੰਗ ਦੇ ਵਿੱਚ ਬੁਰਾ ਹਾਲ ਹੋਇਆ ਆ। ਬੂਟਾਂ 'ਚ ਪਾਣੀ ਆ, ਜਰਾਬਾਂ ਗਿੱਲੀਆਂ, ਬੂਟ ਗਿੱਲੇ ਆ, ਬੂਥਾ ਮਿੱਟੀ ਨਾਲ ਭਰਿਆ, ਤਾਂ ਬਾਈ ਟਿਕਾਣਾ ਚਾਹੀਦਾ ਸੀਗਾ। ਇਸ ਕਰਕੇ ਮੈਂ ਉੱਥੇ ਚੱਲਾ ਆ ਹੁਣ ਮੇਰਾ ਵੀਰ। ਜੇ ਕਿਤੇ ਵੀਡੀਓ ਦੇਖੇਂ ਤਾਂ ਗੁੱਸਾ ਨਾ ਕਰੀਂ ਮੇਰਾ ਭਰਾ, ਫੇਰ ਸਹੀ ਕਿਤੇ, ਪਰ ਮਿਲਣ ਤੈਨੂੰ ਜ਼ਰੂਰ ਆਊਂਗਾ, ਇਹ ਵਾਅਦਾ ਆ, ਮਿਲ ਕੇ ਜਾਨਾ ਤੈਨੂੰ ਨਹਾ ਧੋ ਕੇ। ਸੋਲਾਂਗ ਵਿਲੇਜ, ਸੋਲਾਂਗ ਵਿਲੇਜ ਇਹ ਆਪਣੇ ਵਾਲਿਆਂ ਲਈ ਆ, ਸਾਡੇ ਪਿੰਡ ਵਾਲਿਆਂ ਲਈ, ਰੁੜਕੀ ਵਾਲਿਆਂ ਲਈ। ਇਹ ਮਨਾਲੀ ਜਦੋਂ ਆਉਂਦੇ ਆ ਨਾ, ਦਿਨ ਨੂੰ ਇਹ ਕਮਰੇ 'ਚ ਸੁੱਤੇ ਹੀ ਰਹਿੰਦੇ ਆ, ਸ਼ਾਮ ਨੂੰ ਨਿਕਲਦੇ ਆ ਮਾਲ ਰੋਡ ਮਨਾਲੀ ਦੇਖਣ। ਉਹ ਬਾਈ ਦੁਪਹਿਰ ਨੂੰ ਸੌਂਇਆ ਨਾ ਕਰੋ, ਸਵੇਰ ਨੂੰ ਇੱਥੇ ਨੂੰ ਆ ਜਾਇਆ ਕਰੋ ਸੋਲਾਂਗ ਵੈਲੀ ਨੂੰ, ਪੂਰੀਆਂ ਰੌਣਕਾਂ ਹੁੰਦੀਆਂ ਇੱਥੇ, ਤੇ ਰਾਤ ਨੂੰ ਮਨਾਲੀ ਮਾਲ ਰੋਡ ਤੇ। ਬਸ ਇਹ ਕੰਮ ਕਰਿਆ ਕਰੋ, ਇੱਧਰ ਨੂੰ ਆ ਜਾਇਆ ਕਰੋ, ਪੂਰੀ ਰੌਣਕ ਹੈ ਦਿਨ ਦੇ ਟਾਈਮ ਇੱਥੇ। ਤੇ ਰਾਤ ਨੂੰ ਫਿਰ ਤੁਹਾਨੂੰ ਪਤਾ ਹੀ ਆ ਮਨਾਲੀ ਵਾਧੂ ਰੌਣਕ ਹੁੰਦੀ ਆ ਮਾਲ ਰੋਡ ਤੇ।
ਹਾਂਜੀ, ਲਓ ਜੀ, ਸਰਕਟ ਆਪਣਾ ਫ਼ਤਿਹ ਹੋ ਗਿਆ ਆ, ਕਿਉਂਕਿ ਇਹ ਸਰਕਟ ਮਨਾਲੀ ਆ ਕੇ ਫ਼ਤਿਹ ਹੋ ਜਾਂਦਾ ਆ। ਬਾਕੀ ਆਪਾਂ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਵੀ ਇੱਥੇ ਮਨਾਲੀ 'ਚ ਹੀ ਬਿਤਾਵਾਂਗੇ ਤੇ ਬਾਕੀ ਦੇਖਦੇ ਹਾਂ ਕਿੱਦਾਂ ਕਰਨੀ ਆ ਅਗਲੀ, ਵੀ ਘੋੜਾ ਭਜਾਉਣਾ ਪਿੰਡ ਤੱਕ ਜਾਂ ਕਿੱਦਾਂ ਕਰਨੀ ਆ, ਬੱਸੇ ਜਾਣਾ, ਇਹ ਤੁਹਾਡੇ ਨਾਲ ਆਪਾਂ ਸਾਂਝਾ ਕਰ ਹੀ ਦੇਣਾ ਆ। ਵੈਸੇ ਮੁਬਾਰਕਾਂ ਦਿਓ ਜ਼ਰੂਰ ਰੁੜਕੀ ਵਾਲੇ ਨੂੰ ਸਫ਼ਰ ਫ਼ਤਿਹ ਹੋਏ ਦੀਆਂ, ਕਿਉਂਕਿ ਸਰਕਟ ਬਹੁਤ ਔਖਾ ਆ, ਜਿਹੜਾ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਓਟ ਆਸਰੇ ਫ਼ਤਿਹ ਹੋ ਗਿਆ। ਨਹੀਂ ਤਾਂ ਬਹੁਤ ਸਾਥੀ ਮਿਲਦੇ ਆ ਰਾਹਾਂ 'ਚ ਵਾਪਸ ਮੁੜ ਜਾਂਦੇ, ਬਾਈਕਰ ਵੀ ਮੁੜਦੇ ਦੇਖੇ ਆ, ਗੱਡੀਆਂ ਵਾਲੇ ਵੀ ਮੁੜਦੇ ਦੇਖੇ ਕਾਜ਼ਾ ਤੋਂ। ਬਾਕੀ ਮਹਾਰਾਜ ਦੇ ਓਟ ਆਸਰੇ ਆਪੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਬਾਂਹ ਫੜ ਕੇ ਤੋਰੀ ਗਏ ਤੇ ਸਫ਼ਰ ਫ਼ਤਿਹ ਹੋ ਗਿਆ। ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਸਫ਼ਰ ਫ਼ਤਿਹ ਕਰਵਾਉਣ ਲਈ। ਬਾਕੀ ਹੋਰ ਭੈਣ ਭਰਾਵਾਂ ਦਾ ਵੀ ਬਹੁਤ ਸਾਥ ਆ, ਸਹਿਯੋਗ ਆ, ਉਹ ਆਪਾਂ ਪਿੰਡ ਪਹੁੰਚ ਕੇ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ। ਦੇ ਦਿਓ ਮੁਬਾਰਕਾਂ ਸਫ਼ਰ ਫ਼ਤਿਹ ਹੋਏ ਦੀਆਂ। ਤੇ ਆਪਾਂ ਟਿਕਾਣੇ ਲੱਗ ਗਏ ਆ ਮਨਾਲੀ ਦੇ ਵਿੱਚ। ਆਪਣੇ ਆ ਜਿਹੜਾ ਬਾਈ ਮਿਲਿਆ ਸੀ ਆਪਾਂ ਨੂੰ ਜਦੋਂ ਆਪਾਂ ਕਾਜ਼ਾ ਤੋਂ ਚੰਦਰਤਾਲ ਨੂੰ ਜਾਂਦੇ ਸੀ, ਆਪਣੇ ਕਿਹੜਾ ਉਹ ਪਾਸ ਆ, ਕੁੰਜਮ ਪਾਸ। ਕੁੰਜਮ ਪਾਸ ਜਦੋਂ ਆਪਾਂ ਚੜ੍ਹ ਰਹੇ ਸੀਗੇ, ਰਸਤੇ 'ਚ ਬਾਈ ਮਿਲਿਆ ਸੀਗਾ ਪਵਨ, ਤੇ ਪੰਜਾਬ ਤੋਂ ਆ। ਉਹ ਬਾਈ ਨੇ ਆਪਾਂ ਨੂੰ ਕਿਹਾ ਸੀ ਮਨਾਲੀ ਆ ਕੇ ਟੈਨਸ਼ਨ ਨਾ ਲਈਂ, ਪਹੁੰਚ ਜੀਂ ਸਾਡੇ ਕੋਲ। ਤੇ ਆਪਾਂ ਬਾਈ ਦੇ ਕੋਲ ਫਿਰ ਪਹੁੰਚ ਗਏ ਤੇ ਬਾਈ ਦੇ ਕੋਲ ਟਿਕਾਣੇ ਲੱਗ ਗਏ ਆ। ਤੇ ਬਾਈ ਦਾ ਜਿਹੜਾ ਹੋਟਲ ਆ, ਤਾਮ ਝਾਮ ਆ, ਬਹੁਤ ਹਾਈ ਫਾਈ ਆ, ਪੂਰਾ ਹਾਈ ਫਾਈ। ਉਹ ਵੀ ਤੁਹਾਨੂੰ ਸਾਰਾ ਦਿਖਾਲਾਂਗੇ ਕੱਲ੍ਹ ਦੀ ਵੀਡੀਓ ਦੇ ਵਿੱਚ। ਬਣੇ ਰਹੋ। ਸਫ਼ਰ ਖਤਮ ਨਹੀਂ ਹੋਇਆ, ਸਫ਼ਰ ਕਦੇ ਵੀ ਖਤਮ ਨਹੀਂ ਹੁੰਦੇ। ਮੁਸਾਫਿਰ ਆ, ਚੱਲਦੇ ਰਹਿਣਾ ਆ। ਮੰਜ਼ਿਲ ਆ ਬਹੁਤ ਦੂਰ ਆ ਅਜੇ, ਇਹ ਤਾਂ ਹਾਲੇ ਸ਼ੁਰੂਆਤ ਆ, ਬਹੁਤ ਦੂਰ ਆ ਮੰਜ਼ਿਲ ਆਪਣੀ, ਜੋ ਆਪਾਂ ਸੋਚ ਕੇ ਚੱਲੇ ਆ। ਤੇ ਤੁਹਾਡੇ ਨਾਲ ਸਾਂਝਾ ਕਰਦੇ ਜਾਣਾ। ਇਹ ਤਾਂ ਹਾਲੇ ਟ੍ਰੇਲਰ ਹੀ ਆ, ਹਾਲੇ ਨੰਬਰੀ ਆਉਣੀ ਆ, ਫੇਰ ਮਾੜਾ ਮੋਟੀ ਫਿਲਮ ਚੱਲਣੀ, ਫੇਰ ਉਹਦੀ ਸਟੋਰੀ ਬਣਨੀ ਆ, ਬਹੁਤ ਕੁਛ ਹੋਣਾ ਹਾਲੇ। ਬਸ ਸਫ਼ਰਾਂ ਨਾਲ ਬਣੇ ਰਹੋ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਸਰਾ, ਆਪਾਂ ਤੁਰੇ ਰਹਿਣਾ ਬਸ। ਠੀਕ ਹੈ ਜੀ, ਬਾਕੀ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਸਾਂਝੀ। ਹਾਲੇ ਆਪਾਂ ਵੀਡੀਓ ਸਮਾਪਤ ਨਹੀਂ ਕਰਨੀ ਹੈਗੀ। ਮਾੜਾ ਜਿਹਾ ਕੱਪੜਾ ਲੀੜਾ ਲੱਥਾ ਧੋਤਾ ਆ, ਸੁੱਕਣੇ ਪਾ ਆਈਏ। ਬਾਕੀ ਮਿੱਟ ਬਹੁਤ ਲੱਥਾ ਵਾ, ਇਹ ਤੁਹਾਨੂੰ ਸੱਚ ਦੱਸ ਦਿੰਨਾ, ਮਿੱਟ ਇੰਨਾ ਕੁ ਲੱਥਾ ਗੱਲੇ ਹੀ ਛੱਡਦਾ।
ਲਓ ਵੀ, ਰਾਤ ਦਾ ਖਾਣਾ ਪਵਨ ਬਾਈ ਦੇ ਕੋਲ, ਤੇ ਬਾਈ ਨੇ ਪਨੀਰ ਤੇ ਰੋਟੀਆਂ ਤੇ ਪਿਆਜ਼। ਬਾਈ ਕਹਿੰਦਾ ਦੱਸ ਦੇ ਕੀ ਖਾਣਾ। ਮੈਂ ਕਿਹਾ ਬਾਈ ਆਪਣੀ ਕੋਈ ਖੁਆਇਸ਼ ਨਹੀਂ ਹੁੰਦੀ, ਜੋ ਚੰਗਾ ਲੱਗਦਾ ਲੈ ਆ। ਪੂਰਾ ਇੱਜ਼ਤ ਮਾਣ ਤੇ ਸਤਿਕਾਰ ਮਿਲ ਰਿਹਾ।